ਕੀ ਨਾਮ ਹੈ ਸੰਦੀਪ ਕੌਰ ਵੀਰ ਜੀ ਕਿਹੜਾ ਪਿੰਡ ਸਾਮਿਸ਼ਪੁਰ ਵੀਰ ਜੀ ਹਾਂਜੀ ਕੀ ਮਾਮਲਾ ਹੋਇਆ ਤੁਹਾਡੇ ਘਰੇ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ 1.5 ਟੋਲੇ ਦਾ ਕੜਾ ਤੇ 2 ਟੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਸੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਕੈਸ਼ ਵਗੈਰਾ ਸੀਗਾ ਨਹੀਂ ਵੀ ਕੋਪੈ ਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ ਅਲਮਾਰੀ ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ ਅਸੀਂ ਘਰੋਂ ਕਦੋਂ ਨਿਕਲੇ ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰੇ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ ਤਿੰਨ ਰਾਤ 1:30 ਤੋਂ ਮੇਰੀ ਹਾਂਜੀ ਵੀਰੇ ਇਹ 1:05 ਵਜੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਆ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਜੀ ਹਾਂਜੀ ਕੱਲ ਰਾਤ ਦੀ ਘਟਨਾ ਜੀ ਵੀਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਤੇ ਹੀ ਭੈਣ ਦੇ ਘਰ ਚੋਰੀ ਨਾ ਹੋਵੇ ਤੁਸੀਂ ਵੀ ਤੁਸੀਂ ਖਵਾ ਦਿੱਤੀ ਹਾਂਜੀ ਹਾਂਜੀ ਆਏ ਸੀ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਨਾਲ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਹਾਂਜੀ ਹਾਂ ਜੀ ਬਦਲ ਕੀ ਨਾਮਾ ਟੋਟਾ ਜੀ 79 ਪਾਵਰ ਆ ਪਿੰਡ ਕਿਹੜਾ ਸੰਗਵਰ ਕੀ ਕੱਟਣਾ ਹੋਈਏ ਕੱਟਣਾ ਬਸ ਆਈ ਮੈਂ ਤਾਂ ਉੱਧਰ ਪੈ ਗਈ ਸੀ ਕਿ ਜਿਮਾ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜੇ ਖੁੰਲੇ ਸੀਗੇ ਮੈਂ ਤਾਂ ਰੋਂਦੀ ਘਰੋਂ ਦੀ ਕਿੱਛੇ ਹੀ ਮੁੜ ਗਈ ਜਿਮਾ ਦੇਖਿਆ ਸਾਰਾ ਕੁਝ ਲੁੱਟ ਗਿਆ ਮੈਂ ਤਾਂ ਦੇਖਿਆ ਮੈਂ ਕਿ ਪਹਿਲਾਂ ਲਵਾਰੀ ਪੋਂਦੀ ਮੈਂ ਮੈਂ ਕਿ ਮੇਰਾ ghee ਚੱਕ ਲੈਦੇ ਦੇਖਿਆ ਉੱਧਰ ਫੈਲ ਨਹੀਂ ਦਿੰਦੇ ਮੇਰੇ ਭਾਈ ਗਿਆ ਲੈ ਗਿਆ ਜਾ ਕੇ ਡਾੜਾ ਬੈਗ ਤੇ ਢੂੰਪਾਣਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਤਲਬ ਇਹ ਆਪਣੇ ਪੇਗਾਇਆਂ ਗਏ ਹੋਏ ਸੀਗੇ ਸੇ ਬੰਦ ਲੱਕੜੀ ਬੰਨਣ ਗਏ ਮੈਂ ਘਰ ਚੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀ ਕੱਲ ਇਹ ਗਿਆ 11:00 ਕਾ ਜੀ ਤੇ ਮਾਤਾ ਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਡਾ ਸਾਮਾਨ ਸੀ ਇੱਕ ਕਿੱਟੀ ਸੈਟ ਸੀਗਾ ਕਿਸੇ ਉਹਨੇ ਦਾ ਕੜਾ ਵੀ ଥିਗਾ ਮੇਰੇ ਚਮੁੱਲੀਆਂ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ଥିਗਾ ਮੇਰਾ ਤੇ ਪੈਰਾਂ ਦੀਆਂ ਵੀ ਤੇ ਬੱਚਿਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਮੁੰਡੀਆਂ ਸੀਗੀਆਂ ਕੈਸ਼ ਮੇਰਾ ਵੀ ਸੀ ਦੇ ਵਿੱਚ ਕੈਸ਼ ਉਹਨਾਂ ਬੜੀ ਜੋ ਲੈ ਕੇ ਗਏ ਆ ਉਹ ਹੈਗੇ ਤਾਂ 5000 ਰੁਪਈਆ ਪਿਆ ਕਾਚ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਜੀ ਵਾਰੀ ਚ ਪੁਲਸ ਨੂੰ ਸਲਾਹ ਦਿੱਤੀ ਤੁਸੀਂ ਹਾਂਜੀ ਪੁਲਸ ਨੂੰ ਸਲਾਹ ਦਿੱਤੀ ਅਸੀਂ ਆਕੇ ਗਏ ਨੇ ਉਹ ਆਕੇ ਗਏ ਆ ਕਿੰਨਾ ਕ ਨੁਕਸਾਨ ਹੋਊਗਾ ਤੁਹਾਡੇ ਸਾਹਿਬ ਮੈਂ ਜਿਹੜਾ ਤੁਹਾਨੂੰ ਹੈਗਾ ਕਿੰਨਾ ਲੱਗਦਾ ਪੰਜ ਦੇ ਲੱਖ ਦਾ ਤਾਂ ਹੋ ਜਾਊਗਾ ਮੇਰਾ ਇਨਸਾਨ ਮੇਰਾ ਤੁਸੀਂ ਕੀ ਕਰਾਉਂਦਾ ਮੇਰਾ ਰਸਤਾ ਨਹੀਂ ਨਾਲ ਇਹਦਾ ਪਰਿਵਾਰ ਨੂੰ ਸੌਫਟ ਕਰੋ ਕੀ ਮਾਮਲਾ ਹੈ ਇਹ ਮਾਮਲਾ ਹੈ ਹੋਇਆ ਵੀ ਤੇ ਮਤਲਬ ਤਾਂ ਇਹ ਉਹਨੇ ਮੇਰੀ ਆਂਟੀ ਕਿੱਲੀ ਰਹਿੰਦੀ ਦੂਰੇ ਮੇਰਾ ਭਾਈ ਕਿੱਲੇ ਪੈਂਦਾ ਸੀਗਾ ਹੋ ਕੇ ਪੰਜ ਛੇ ਦਿਨ ਮੇਰਾ ਭਾਈ ਗਿਆ ਹੈ ਕਿ ਬੰਦਾ ਘਟ ਅਗੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰ ਜਮਾਇ ਕਿ ਰੱਖਿਆ ਜੀ ਉਰੇ ਇਹ ਰੱਖਦੇ ਬੰਨ ਚਲੇ ਗਏ ਜੀ ਮੇਰੀ ਮੇਰੀ ਆਂਟੀ ਆ ਇਹ ਗਮਾਂਡ ਚ ਪੈ ਗਈ ਨਾਲ ਜੀ ਘਰੇ ਕੋਈ ਘਰੇ ਕੋਈ ਵੀ ਨਹੀਂ ਸੀਗਾ 10:00 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੇ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਚਲ ਵੀ ਕੁਛ ਨਹੀਂ ਕੋਈ ਵੀ ਕਹਿ ਹੁਣ ਕਿਤੇ ਨਹੀਂ ਯਾਰ ਨੂੰ ਸੋਭਾ ਪਤਾ ਲੱਗਿਆ ਜੀ 8:00 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਇਹਦੇ ਵਿੱਚ ਨੁਕਸਾਨ ਹੋਇਆ ਇਹਦੇ 6 ਮੁੰਦੀਆਂ ਨੇ ਜੀ ਇੱਕ ਟਿੱਕੀ ਸੈਟ ਆ ਜੀ ਆਂਟੀ ਦਾ ਦੋ ਆਂਟੀ ਝੁੰਮਕੇ ਨੇ ਹਾਰਾਂ ਦੇ ਤੇ ਪੈਰਾਂ ਦੀਆਂ ਨੇ ਜੀ ਇਹ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਆਈਸ ਲੱਗਿਆ ਸੀ ਸੀਸੀਟੀਵੀ ਫੁਟੇਜ ਚ ਕਹਿੰਦੇ ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਉਹ ਕੁਝ ਨਹੀਂ ਪਤਾ ਲੱਗਿਆ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ ਇੱਧਰੋਂ ਆਏ ਸੀ ਇਹ ਆਏ ਨੇ ਡਬਲਿਊ ਆਏ ਨੇ ਜੀ ਆਪਣੇ ਹਾਂਜੀ ਕਿੰਨੇ ਕੁ ਵਜੇ ਘਟਣਾ ਲਾ ਦਿੱਤੀ ਇਹ ਮੈਨੂੰ ਲੱਗਦੀ ਇਹ ਘਟਣਾ ਇਹ ਡੇਢ ਕੁ ਵਜੇ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਹਾਂਜੀ ਮੇਰਾ ਨਾਮ ਐਸ ਸੀ ਪ੍ਰਚੰਦ ਹੈ ਖਾਣਾ ਸਮਰਾਲਾ ਤੋਂ ਹਾਂ ਮੈਂ ਅੱਜ ਤੇ ਚੋਰੀ ਹੋਈ ਸੰਸਕਰਨਾ ਮੌਕੇ ਤੇ ਪੁੱਛਿਆ ਸੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਬਦੀਸ਼ ਜਾਰੀ ਆ ਜੀ ਮੁਰਜਮ ਜਲਦੀ ਤੋਂ ਫੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਆਪਾਂ ਯਾ ਦਰਜ ਕਰਕੇ ਕਾਰਵਾਈ ਅੰਦਰ ਵਿੱਚ ਦੀ ਆਪਾਂ ਸੀਸੀਟੀਵੀ ਫੁਟੇਜ ਵਗੈਰਾ ਚੈਪਚਰ ਹੋਇਆ ਜੀ ਅਸੀਂ ਕਰ ਰਹੇ ਆ ਜੇ ਇਹ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜਿਨੂ ਰੱਪਾ ਫੜਾ ਲਿਆ ਤਾਂ ਜੀ ਮੁਰਲੀ ਜਾਨ ਤੋਂ ਬੋਲ ਲਗਾ ਕਿੰਨੇ ਕਿੰਦੀ ਚੋਰੀ ਹੋ ਸਕਦੀ ਹੈ ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਣ ਦੇ ਮਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ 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 ਚੋਰੀ ਹੋਇਆ ਬਣਾ ਰਹੇ ਹੈ ਜੀ ਪਤਾ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਕਰੀਬ ਰਾਤ 1:30 ਵਜੇ ਦੀ ਉਹਨਾਂ ਦੱਸ ਰਹੇ ਆ ਆਪਾਂ ਜੀ ਪਰਿਵਾਰਕ ਮੈਂਬਰ ਕੇ ਰਖੜੀ ਵਗੈਰਾ ਬੰਨਣ ਗਏ ਸੀ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇਡੀ ਸੀਗੀ 60 ਸਾਲ ਦੀ ਉਹ ਘਰ ਵਿੱਚ ਕੱਲੀ ਹੋਣ ਕਰਕੇ ਉਹ ਕੁਆਂਟੀਆਂ ਵੀ ਸੌ ਗਈ ਤੇ ਘਰ ਕੋਈ ਨਹੀਂ ਸੀਗਾ ਜਦੋਂ ਉਹਨੇ ਸਵੇਰੇ 6:30 ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ ਬਾਕੀ ਅਗਲੀ ਕਵਤੀ ਚੱਲ ਰਹੀ ਹੈ ਜੋ ਵੀ ਘਰ ਵੀ ਅੰਮ੍ਰਿਤ ਵਿੱਚ ਜਾਂਦੀ ਜਾਓ ਠੀਕ ਹੈ